ਸਤਿ ਸ੍ਰੀ ਅਕਾਲ ਪੰਜਾਬੀਓ। ਜਿਵੇਂ ਕਿ ਬਾਈ Amritsar ਦੇ ਵਿੱਚ ਇੱਕ ਬਹੁਤ ਵੱਡੀ ਸਨਸਨੀ ਫੈਲ ਗਈ, ਜਿਹੜੀ ਕਿ ਇੱਕ ਮਤਲਬ ਸ਼ਖਸ ਨੇ ਤਿੰਨ ਮਰਡਰ ਕਰ ਦਿੱਤੇ, ਜਿਹਨੂੰ triple murder ਵੀ ਕਹਿ ਰਹੇ ਨੇ। ਉਹ ਗੱਲ ਇਹ ਸੀ ਕਿ ਇੱਕ ਭਰਾ ਸੀਗਾ ਛੋਟਾ ਜਿਹੜਾ ਕਿ ਉਹਦੇ ਮਤਲਬ ਇੱਕ ਮੁੰਡਾ ਹੋਇਆ ਸੀ, ਉਹ ਤੋਂ ਉਹ ਸੜਦਾ ਸੀ ਉਹਦਾ ਵੱਡਾ ਭਰਾ, ਯਾਨੀ ਮੁੰਡੇ ਦਾ ਤਾਇਆ। ਮੁੰਡਾ ਉਹ ਵਿਚਾਰਾ ਹੁਣ 2.5 ਸਾਲ ਦਾ ਹੋ ਚੁੱਕਿਆ ਸੀ। ਉਸ ਨੂੰ ਉਹਨਾਂ ਨੇ 2 ਦਿਨ ਪਹਿਲਾਂ ਸਕੂਲ ਦੇ ਵਿੱਚ ਦਾਖਲਾ ਮਤਲਬ ਕਰਵਾਇਆ ਸੀ ਉਹਦਾ, ਅਤੇ ਉਸ ਸ਼ਖਸ ਨੇ ਨਾਲੇ ਤਾਂ ਉਸ ਬੱਚੇ ਨੂੰ, ਨਾਲੇ ਆਪਦੀ ਭਰਜਾਈ ਨੂੰ, ਨਾਲੇ ਆਪਦੀ ਮਾਂ ਨੂੰ, ਤਿੰਨਾਂ ਦਾ ਬਈ ਮਰਡਰ ਕਰ ਦਿੱਤਾ Amritsar ਦੇ ਵਿੱਚ ਅੰਮ੍ਰਿਤਪਾਲ ਸਿੰਘ ਦੇ ਬੰਦੇ ਨੇ। ਅਤੇ ਉਹ ਖਬਰ ਅੱਗ ਵਾਂਗੂ ਹੁਣ ਮੀਡੀਆ ਦੇ ਉੱਤੇ ਫੈਲ ਰਹੀ ਹੈ, ਚਰਚਾ ਦੇ ਵਿੱਚ ਆ ਰਹੀ ਹੈ। ਜਿਹੜਾ ਵੀ ਮੰਨ ਲਓ ਉੱਥੇ ਕੋਈ ਜਾ ਰਿਹਾ, ਪੁਲਿਸ ਵੀ ਮਤਲਬ ਜਾ ਰਹੀ ਹੈ, ਉੱਥੇ ਮੌਕੇ ਦੇ ਉੱਤੇ ਮੌਜੂਦ ਸੀ, ਅਤੇ ਬਾਕੀ ਫੋਰੈਂਸਿਕ ਜਾਂਚ ਵਾਲੀ ਜਿਹੜੀ ਟੀਮ ਹੁੰਦੀ ਆਪਣੀ, ਉਹ ਵੀ ਵਾਗੇ। ਲਾਸ਼ਾਂ ਜਿਹੜੀਆਂ ਸੀ ਉਹ ਪੋਸਟਮਾਰਟਮ ਦੇ ਮਤਲਬ ਲਈ ਭੇਜ ਦਿੱਤੀਆਂ ਨੇ ਉਹਨਾਂ ਨੇ। ਅਤੇ ਬਾਕੀ ਬਈ ਬਹੁਤ ਯਾਰ ਆਪਣਾ ਪੰਜਾਬ ਮਤਲਬ ਕਹਿ ਸਕਦੇ ਹਾਂ ਜਿਵੇਂ ਕਿ ਪਤਾ ਹੀ ਨਹੀਂ ਕਿੱਧਰ ਨੂੰ ਜਾ ਰਿਹਾ ਬਈ ਯਾਰ। ਤੁਸੀਂ ਦੇਖੋ, ਘਰ ਪਰਿਵਾਰ ਦੇ ਮੈਂਬਰਾਂ ਨੂੰ ਇੱਕ ਦੂਜੇ ਨੂੰ ਅਗਲਾ ਮਾਰ ਰਿਹਾ ਹੈ ਨਾ ਮਾੜੀ ਮਾੜੀ ਗੱਲ 'ਤੇ। ਵੈਸੇ ਉਹ ਬੰਦਾ ਨਸ਼ਿਆਂ ਦਾ ਆਦੀ ਦੱਸਿਆ ਜਾ ਰਿਹਾ। ਅਤੇ ਬਾਕੀ ਦੇਖੋ ਤੁਸੀਂ, ਉਹ ਸ਼ਖਸ ਨੇ ਥਾਣੇ ਦੇ ਵਿੱਚ ਜਾ ਕੇ ਵੀ ਆਪਦੇ ਮਤਲਬ ਘਰੇਲੂ ਝਗੜੇ ਦਾ ਮਤਲਬ ਉਹਨਾਂ ਨੂੰ ਹਵਾਲਾ ਦਿੱਤਾ ਵੀ ਭਾਈ ਸਾਡੇ ਕੋਈ ਘਰੇਲੂ ਝਗੜਾ ਹੈ। ਪਰ ਪੰਜਾਬੀਓ ਇੱਕ ਦੇਖੋ ਤੁਸੀਂ, ਪੰਜਾਬ ਯਾਰ ਕਿੱਧਰ ਨੂੰ ਜਾ ਰਿਹਾ, ਕਿ ਕਿੱਡੀ ਮੰਦਭਾਗੀ ਘਟਨਾ ਇਹ, ਜਿਹੜੀ ਕਿ ਮੰਨ ਲਓ ਬੱਚੇ ਨੂੰ ਮਾਰਨਾ, ਮਾਂ ਨੂੰ ਮਾਰਨਾ ਅਤੇ ਇੱਕ ਆਪਦੀ ਭਰਜਾਈ ਨੂੰ। ਉਸ ਬੰਦੇ ਨੇ ਮੌਤ ਦੇ ਘਾਟ ਉਤਾਰ ਕੇ ਤਿੰਨਾਂ ਨੂੰ, ਅਤੇ ਬੰਦਾ ਥਾਣੇ ਵਗ ਗਿਆ ਯਾਰ। ਦੇਖ ਲਓ ਪੰਜਾਬ ਦੀ ਯਾਰ ਸੋਚ, ਦੇਖ ਲਓ ਯਾਰ ਬੰਦੇ ਦੀ ਕਰਤੂਤ ਦੇਖ ਲਓ ਹੈ ਨਾ। ਅਤੇ ਪੰਜਾਬੀਓ, ਇੱਦੂ ਵੱਡੀ ਘਟਨਾ ਨਹੀਂ ਹੋ ਸਕਦੀ। ਆਪਾਂ ਤਾਜ਼ਾ ਜਿਹੜੀ ਅਪਡੇਟ ਆਪਣੇ ਕੋਲ ਆਈ ਸੀ, ਆਪਾਂ ਤੁਹਾਨੂੰ ਦੇਤੀ ਬਾਈ। ਅੱਗੇ ਮਤਲਬ ਆਪਣੇ ਜਿਹੜਾ ਕਿ ਚੈਨਲ ਦੀ ਆਪਾਂ ਅਪੀਲ ਕਰਦੇ ਹੁੰਦੇ ਹਾਂ ਵੀ ਜਿਹੜਾ ਕੋਈ ਭੈਣ ਭਰਾ ਕੋਈ ਨਵਾਂ ਦੇਖ ਰਿਹਾ, ਚੈਨਲ ਨੂੰ ਬਾਈ ਸਬਸਕ੍ਰਾਈਬ ਕਰ ਦਿਓ ਭਰਾ ਬਣ ਕੇ, ਅਤੇ ਤੜਕੇ ਆਪਾਂ ਕੋਈ ਨਵੀਂ ਅਪਡੇਟ ਪਾਵਾਂਗੇ। ਆਪਾਂ ਨੂੰ ਹੁਣ ਲੇਟੈਸਟ ਆਪਣੇ ਕੋਲੇ ਨਿਊਜ਼ ਆਇਆ ਸੀ ਤੇ ਆਪਾਂ ਪਾਤੀ ਵੀਰੇ।